ਭਾਜੀ, ਆ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆ ਮਾਝੇ।
ਕਾਤੋਂ, ਕਾਰਨ?
ਪਾਣੀ ਆ ਜੀ ਵਿਹੜਿਆਂ 'ਚ, ਸਿਰਫ ਹੁਣ ਅੰਦਰ ਰਹਿ ਗਏ ਮਾੜੇ ਜੇ, ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ, ਵਿਹੜਿਆਂ 'ਚ। ਅੱਛਾ ਅੱਛਾ।
ਸਾਨੂੰ ਤਾਂ ਕਹਿੰਦੇ ਬੇੜੀ ਨਹੀਂ ਦਿੱਤੀ ਉੱਥੇ।
ਬੇੜੀ ਨਹੀਂ ਦਿੱਤੀ ਅਜੇ ਤੱਕ, ਬੇੜੀ
ਹਾਂਜੀ।
ਉੱਥੇ ਕਹਿੰਦੇ ਬੇੜੀ ਬੂੜੀ ਵੀ ਨਹੀਂ ਬਚਾਈ ਗਈ ਉਦਾਂ ਇਹ।
ਤੋਂ ਵੀ ਪ੍ਰੋਬਲਮ।
ਅੱਛਾ, ਆ ਦੇਖ ਸਕਦੇ ਤੁਸੀਂ ਕਿੱਦਾਂ ਲੰਗਰ ਲਾਏ ਜਾ ਰਹੇ ਆ। ਦਿਖਾ ਰਿਹਾ ਵਾਂ, ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਉਹ ਵੀ ਆਪਣਾ ਬਣਦਾ ਸਹਿਯੋਗ ਦੇ ਰਹੀਆਂ ਵਾ। ਤੇ ਖੱਬੇ ਬੰਨੇ ਮੇਰੇ ਦੇਖ ਸਕਦੇ ਵੀ ਸਾਰਾ ਦਰਿਆ ਦਾ ਪਾਣੀ ਜਿਹੜਾ ਚੜ ਚੁੱਕਾ ਵਾ, ਤੇ ਇਧਰਲੇ ਬੰਨੇ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਆ ਵੀ ਉਹ ਸੇਵਾ 'ਚ ਲੱਗੇ ਆ ਤੇ ਦੂਜਾ ਤੋੜੇ ਭਰ ਰਹੇ ਆ ਜੀ। ਧੰਨਵਾਦ ਕਰਦਾ ਵੀਰ ਦਾ ਜਿਹਨੇ ਸਾਨੂੰ ਸਾਰਾ ਆਪਦਾ ਇਲਾਕਾ ਦਿਖਾਇਆ, ਕਿਉਂਕਿ ਅਸੀਂ ਤੁਰ ਕੇ ਨਹੀਂ ਸੀ ਜਾ ਸਕਦੇ। ਵੀਰ ਨੇ ਸਪੈਸ਼ਲ ਆਪਣਾ ਟਰੈਕਟਰ ਲਿਆ ਕੇ ਤੇ ਆਪਣਾ ਏਰੀਆ ਵਿਖਾਇਆ ਵਾ। ਚਲੋ ਅਰਦਾਸ ਕਰਿਓ ਕਿ ਰੱਬ ਇਹਦੀ ਮਸ਼ੀਨਰੀ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਆ ਜਾਓ ਵੀਰ ਜੀ। ਨਾਂ ਕੀ ਵੀਰ ਜੀ ਤੁਹਾਡਾ? ਸੁਖਦੇਵ ਸਿੰਘ। ਪਿੰਡ ਬਾਊਪੁਰ ਰਣੀਆਂ, ਬਾਊਪੁਰ ਕਦੀਮ ਵੀਰ ਦਾ ਪਿੰਡ ਵਾ, ਨਾਮ ਵੀਰ ਦਾ ਸੁਖਦੇਵ ਆ ਜੀ। ਆ ਸਾਰੀਆਂ ਜਿਹੜੀਆਂ ਹੜ੍ਹ ਪੀੜਤ ਜਥੇਬੰਦੀਆਂ ਵਾ ਉਹ ਵੀ ਆ ਗਈਆਂ ਵਾ। ਤੁਸੀਂ ਦੇਖ ਸਕਦੇ ਜੇ ਕਿ ਆਹ ਭੈਣ ਭਰਾ ਲੋਕ ਆਪਣੇ ਜਿਹੜੇ ਡੰਗਰ ਵਾ ਉਹ ਵੀ ਇਧਰੋਂ ਉਧਰ ਲੈ ਕੇ ਜਾ ਰਹੇ ਆ। ਆ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਜੇ। ਪਿੰਡ ਆ ਗਿਆ ਬਾਬੇ, ਮੈਂ ਲਾਗੇ ਆ ਗਿਆ। ਕਿਸਾਨ ਭਰਾ ਵਾ ਆਪਣੇ, ਆ ਜ਼ਿਮੀਂਦਾਰ ਭਰਾ ਵਾ, ਇਹ ਕੁਝ ਦੱਸਣਾ ਚਾਹੁੰਦੇ ਆ ਤੇ ਇਹਨਾਂ ਦੀ ਵੀ ਮੈਂ ਤੁਹਾਨੂੰ ਰੂਬਰੂ ਕਰਾਉਣਾ ਵਾ। ਹਾਂਜੀ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਕੋਈ ਮਾਰਦੀ ਤੇ ਨਹੀਂ ਮੱਝ? ਮਾਰਦੀ ਤੇ ਨਹੀਂ? ਹਾਂ ਹਾਂ। ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਕੀ ਕਹਿੰਦੇ ਬਾਬਾ ਜੀ ਤੁਸੀਂ?
ਇਹ ਕਹਿੰਦੇ ਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਇੱਥੋਂ ਵੇਖ ਕੇ ਮ- ਕੋਈ ਵੀ ਮਹਿਕਮਾ ਸਰਕਾਰ ਆ, ਇੱਥੋਂ ਵੇਖ ਕੇ ਵਾਪਸ, ਤੇ ਜਿਹੜੀ ਅੱਗੇ ਪਬਲਿਕ ਵਸਦੀ ਆ, ਵੋਟਾਂ ਪਾਉਂਦੀ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਅਜੇ ਤੱਕ ਕੋਈ ਨਹੀਂ ਪਹੁੰਚਾ।
ਹਾਂਜੀ ਹਾਂਜੀ, ਬੰਦ ਕਰ ਲਾ। ਵਾਹਿਗੁਰੂ। ਤੇ ਇਹ ਤੁਸੀਂ
ਹੜ੍ਹ ਨਾਲ ਘਰ ਬੂਹਾ ਰੁੜ ਗਿਆ, ਕੋਈ ਬਾਤ ਨਹੀਂ ਪੁੱਛੀ ਕਿਸੇ ਨੇ।
ਅੱਛਾ, ਘਰ ਬਾਹਰ ਵੀ ਰੁੜ ਗਿਆ,
ਰੁੜਿਆ ਵਾ ਢੱਠਾ, ਸਾਹਮਣੇ ਪਤਾ ਨਾ ਸਾਰਿਆਂ ਨੂੰ ਪਤਾ, ਕੋਈ ਨੇ ਅਜੇ ਤੱਕ ਬਾਤ ਪੁੱਛੀ ਹੋਵੇ ਤੇ ਆਖਣ ਕੱਖਾਂ ਦੀ
ਵਾਹਿਗੁਰੂ। ਕਦੋਂ ਕਦੋਂ ਆਪਣਾ ਘਰ ਡਿੱਗਾ ਵਾ?
ਆ ਪਿਛਲੇ ਹੜ੍ਹ ਚ ਘਰ ਘੁਰ ਤਾਂ ਤੈਅ ਹੋ ਗਿਆ, ਕੋਠਾ ਬਠਲਾ ਵੀ ਸਭ ਰੁੜ ਗਿਆ।
ਪਿਛਲੇ ਹੜ੍ਹਾਂ 'ਚ ਘਰ ਡਿੱਗ ਪਿਆ। ਅੱਛਾ, ਤੇਜ਼ ਡਿੱਗ ਪਿਆ। ਤੇ ਹੁਣ ਬਾਬਾ ਜੀ ਆ ਮਾਲ ਡੰਗਰ ਕਿੱਧਰ ਲੈ ਕੇ ਚਲੇ ਜਾ?
ਮਾਲ ਡੰਗਰ ਹੁਣ ਰਿਸ਼ਤੇਦਾਰਾਂ ਕੋਲ ਘੱਲਣ ਲੱਗੇ ਆ ਮਾਝੇ।
ਕਾਤੋਂ, ਕਾਰਨ?
ਪਾਣੀ ਆ ਜੀ ਵਿਹੜਿਆਂ 'ਚ, ਸਿਰਫ ਹੁਣ ਅੰਦਰ ਰਹਿ ਗਏ ਮਾੜੇ ਜੇ, ਤੇ ਜੇ ਨਾ ਪਾਣੀ ਰੁਕਿਆ ਤੇ ਅੰਦਰ ਵੀ ਪਾਣੀ ਵੜ ਜਾਣਾ।
ਅੱਛਾ, ਵਿਹੜਿਆਂ 'ਚ। ਅੱਛਾ
ਤੇ ਦੱਸੋ ਅਸੀਂ ਕਿੱਧਰ ਜਾਈਏ?
ਅੱਛਾ।
ਕੋਈ ਸਾਡੀ ਸੁਣਵਾਈ ਨਹੀਂ ਅਜੇ ਤੱਕ, ਨਾ ਸੁਣਦਾ ਹੀ ਆ।
ਵਾਹਿਗੁਰੂ, ਵੇਖ ਲਓ ਕਿੱਡੇ।
ਸੱਚੀ ਗੱਲ ਕਹਿੰਦੇ ਆ, ਸੱਚ ਨੂੰ ਮਿਰਚਾਂ ਲੱਗਦੀਆਂ।
ਵਾਹਿਗੁਰੂ।
ਕਿਉਂ ਸਿਆਣੇ ਕਹਿੰਦੇ ਹਨ, ਝੂਠ ਮਿੱਠਾ ਤੇ ਸੱਚ ਜਿਹੜਾ ਉਹ ਕੌੜਾ।
ਖੋੜਾ।
ਹੁਣ ਉਹ ਜ਼ਮਾਨਾ।
ਸਾਨੂੰ ਤਾਂ ਕਹਿੰਦੇ ਬੇੜੀ ਨਹੀਂ ਦਿੱਤੀ ਉੱਥੇ।
ਬੇੜੀ ਨਹੀਂ ਦਿੱਤੀ ਅਜੇ ਤੱਕ, ਬੇੜੀ ਤੋਂ ਵੀ
ਹਾਂਜੀ।
ਉੱਥੇ ਕਹਿੰਦੇ ਬੇੜੀ ਬੂੜੀ ਵੀ ਨਹੀਂ ਬਚਾਈ ਗਈ ਉਦਾਂ ਇਹ।
ਪ੍ਰੋਬਲਮ।
ਅੱਛਾ, ਕਿਹੜਾ ਪਿੰਡ ਸੀ ਆਪਣਾ?
ਬੰਦੂ ਜਦੀਦ, ਮੰਡ
ਉਧਰ ਜਿੱਧਰ ਉਧਰ ਗਏ ਹਾਂ,
ਅੱਛਾ,
ਬੰਦੂ ਜਦੀਦ,
ਜਿੱਥੇ ਮੋਟਰਾਂ ਲਾਈਆਂ ਸੀ, ਮੰਡ ਬੰਦੂ
ਓਕੇ ਓਕੇ
ਕਦੀਮ, ਮੰਡ
ਕਦੀਮ
ਓਕੇ
ਭੀਮ, ਕਿਸ਼ਨਪੁਰ ਘੜਕਾ, ਇਹ
ਓਕੇ।
ਵੇਖ ਕੇ ਇਥੋਂ ਪੁਲ ਤੇ ਮੁੜ ਜਾਂਦੇ ਸਾਰੇ।
ਸਾਰਾ ਅੱਗੇ ਪੈਂਦਾ ਜੀ ਕਪੂਰਥਲਾ ਜ਼ਿਲ੍ਹਾ।
ਤੁਸੀਂ ਮੈਨੂੰ ਲੈ ਕੇ ਜਾ ਸਕਦੇ ਉੱਥੇ ਵੀ ਜਿੱਥੇ ਘਰ ਢੱਠਾ ਵਾ, ਹਨਾ?
ਹਾਂਜੀ, ਲੈ ਜਾਂਦੇ ਲੈ ਜਾਂਦੇ।
ਮੈਂ ਬਾਬੇ ਵੀਡੀਓ ਬਣਾ ਕੇ ਪਾਉਂਗਾ ਤੁਹਾਡੀ। ਚਲੋ ਕੋਈ ਭੈਣ ਭਰਾ ਹੀ ਕੋਈ ਅੱਗੇ ਆਵੇ, ਸਾਥ ਦੇਵੇ।
ਜ਼ਰੂਰ ਜੀ ਬਾਬਾ, ਧੰਨਵਾਦ ਆ ਤੁਹਾਡਾ। ਮੈਂ ਨਾ ਵੀ ਜੇ ਸਾਨੂੰ ਕੋਠਾ ਬਠਲਾ ਬਣ ਜੇ, ਨਲਕਾ ਸੀ
ਰੱਖ ਲਾ ਮਾੜੇ ਜਿਹੇ ਪੰਜ ਮਿੰਟ ਰੱਖ ਲਿਓ।
ਆਹ
ਉਹ ਵੀ ਸਾਡਾ ਗਿਆ, ਪਾਣੀ ਪੀਣ ਤੋਂ
ਚੱਲ ਇਹ
ਤੁਸੀਂ ਮੈਨੂੰ ਕਦੋਂ
ਤੰਗ।
ਖੋਲ ਚੜਾ ਕੇ
ਲੈ ਕੇ ਜਾਓਗੇ ਮੈਨੂੰ ਇਹ ਮੈਨੂੰ ਦੱਸੋ। ਮੈਨੂੰ ਲੈ ਜਾਓ, ਭਾਵੇਂ ਜਦੋਂ ਮਰਜ਼ੀ ਲੈ ਜਾਓ।
ਬਾਬਾ ਜੀ,
ਲੈ ਜਾਂਦੇ ਆ, ਮੱਝਾਂ ਚੜਾ ਕੇ ਲੈ ਜਾਂਦੇ ਆ।
ਹਾਂ,
ਇਹ ਆ ਨੰਬਰ ਹੈਗਾ ਆਪਣੇ ਕੋਲ ਨੰਬਰ?
ਆਹੋ ਹਾਂਜੀ ਹਾਂਜੀ,
ਤੁਹਾਡਾ ਕੀਤਾ ਸੀ ਮੈਂ ਸੇਵ ਨੰਬਰ? ਹਾਂ,
ਹਾਂਜੀ, ਤੁਹਾਨੂੰ ਫੋਨ
ਆ ਮੱਝਾਂ ਚੜ ਲੈ ਫਿਰ ਕਰ।
ਨੰਬਰ ਮੋਹਨ ਵੀਰ, ਨੰਬਰ ਸੇਵ ਕਰੀ ਵੀਰ ਦਾ। ਆ ਚਲੋ ਮੱਝਾਂ ਵੇਖੋ ਵੀਰ ਆਪਣੀਆਂ ਆ ਚੜਾ ਰਹੇ ਆ ਮੱਝਾਂ ਆਪਣੀਆਂ, ਕਿਉਂਕਿ ਮਜਬੂਰ ਆ ਵੀਰ ਤੇ ਮੱਝਾਂ ਨੂੰ ਮੰਡੀ ਨਹੀਂ ਲੈ ਕੇ ਚੱਲੇ, ਇਹ ਕਿਤੇ ਮੱਝਾਂ ਨੂੰ ਵੇਚਣ ਨਹੀਂ ਚੱਲੇ। ਇਹ ਮਜਬੂਰ ਆ ਵੀਰ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਸੇਫ ਏਰੀਏ ਦੇ ਵਿੱਚ ਆਪਣਾ ਮਾਲ ਡੰਗਰ ਪਹੁੰਚਾ ਰਿਹਾ, ਕਿਉਂਕਿ ਜਿਹੜੀਆਂ ਹੁੰਦਾ ਵਾ ਮਾਲ ਡੰਗਰ ਹੁੰਦਾ ਵਾ ਇਹ ਆਪਣੇ ਕਿਸਾਨ ਭਰਾਵਾਂ ਦੇ ਧੀਆਂ ਪੁੱਤਾਂ ਵਾਂਗੂ ਹੁੰਦਾ ਵਾ। ਤੇ ਇਹਨਾਂ ਨੂੰ ਇਹ ਆ ਕਿ ਚਲੋ ਫਸਲਾਂ ਤੇ ਜਿਹੜੀਆਂ ਖਰਾਬ ਹੋਣ ਵਾਲੀਆਂ ਉਹ ਤਾਂ ਹੋ ਹੀ ਗਈਆਂ ਵਾ, ਕਮ ਸੇ ਕਮ ਅਸੀਂ ਆਪਣੇ ਜਿਹੜੇ ਆ ਘਰ ਦੇ ਜੀ ਆ ਮਾਲ ਡੰਗਰ ਆ ਇਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਪਹੁੰਚਾ ਦਈਏ ਵੀ ਜਿੱਥੇ ਸਾਨੂੰ ਕੋਈ ਖਤਰਾ ਨਾ ਹੋਵੇ। ਇਹ ਤੁਸੀਂ ਦੇਖ ਸਕਦੇ ਵੀ ਛੋਟੇ ਹਾਥੀ ਨਾਲ ਇਹ ਕਿਸਾਨ ਭਰਾ ਇੱਕ ਰੋਂਦੀ ਰੂਹ ਦੇ ਨਾਲ ਅੱਜ ਆਪਣੀਆਂ ਮੱਝਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਕੋਲ ਲੈ ਕੇ ਚੱਲੇ ਆ ਜੀ। ਧੰਨਵਾਦ ਜੀ। ਆ ਤੁਸੀਂ ਦੇਖ ਸਕਦੇ ਆਹ ਦਰਿਆ ਵਾ ਜਿਹਦਾ ਜਿਹੜਾ ਸੀਗਾ ਬੰਨ ਕੱਲ ਸਵੇਰੇ ਟੁੱਟ ਗਿਆ ਸੀਗਾ। ਇਹ ਇਹ ਦਰਿਆ ਅਸਾ Beas ਦਰਿਆ ਵਾ। ਤੇ ਸੰਗ ਜੀ ਮੈਂ ਦੋ ਦਿਨ ਪਹਿਲਾਂ ਇੱਥੋਂ ਵੀਡੀਓ ਬਣਾ ਕੇ ਪਾਈ ਸੀ ਵੀ ਕਿਸੇ ਵੇਲੇ ਵੀ ਜਿਹੜਾ ਆਪਣਾ Beas ਦਰਿਆ ਦਾ ਬੰਨ ਟੁੱਟ ਸਕਦਾ ਵਾ, ਵਾਪਰ ਸਕਦੀ ਆ ਵੱਡੀ ਅਨਹੋਣੀ ਤੇ ਡੁੱਬ ਸਕਦਾ ਵਾ ਸਾਰਾ ਇਲਾਕਾ। ਤੁਸੀਂ ਵੇਖ ਲਓ ਵੀ ਦੋ ਦਿਨ ਪਹਿਲਾਂ ਜੋ ਹਾਲਾਤ ਦਿਖਾਏ ਸੀਗੇ ਉਹ ਅੱਜ ਸੱਚ ਹੋ ਗਏ ਆ। ਹੁਣ ਕਈ ਵੀਰ ਭਰਾ ਇਹ ਨਾ ਮੈਨੂੰ ਕਹਿਣ ਵੀ ਵੀਰ ਤੂੰ ਕਲੈਣਾ ਵਾ, ਤੂੰ ਇਹ ਵਰਡਿੰਗ ਬੋਲੀ ਸੀ ਪਹਿਲਾਂ, ਪਰ ਦਿਖਦਾ ਪਿਆ ਸੀਗਾ ਵੀਰ ਜੀ ਵੀ ਕਿਉਂਕਿ ਜਦੋਂ ਬੰਨ ਦੇ ਉੱਪਰ ਤਰੇੜਾਂ ਪੈ ਰਹੀਆਂ ਸੀਗੀਆਂ ਤੇ ਪਤਾ ਲੱਗ ਰਿਹਾ ਸੀਗਾ ਵੀ ਦਰਿਆਵਾਂ ਦੇ ਅੱਗੇ ਜਿਹੜੇ ਮਾਰੇ ਬੰਨ ਵਾ ਇਹ ਬਹੁਤਾ ਟਾਈਮ ਨਹੀਂ ਕੱਢਣਾ ਜੇਕਰ ਆਪਾਂ ਇਹਨਾਂ ਦੇ ਉੱਪਰ ਜਿਹੜਾ ਮਤਲਬ ਕਿ ਕੰਮ ਨਹੀਂ ਕੀਤਾ। ਤੇ ਤੁਸੀਂ ਅੱਜ ਖੁਦ ਦੇਖ ਰਹੇ ਜੇ ਵੀ ਆਹ ਹੁਣ ਦਰਿਆ ਨਹੀਂ ਆ, ਇਹ ਝੋਨਾ ਵਾ ਜਿਹਦੇ ਵਿੱਚ ਅੱਗ ਦਰਿਆਵਾਂ ਦਾ ਜਿਹੜਾ ਫੈਕਟਰੀਆਂ ਦਾ ਦਰਿਆਵਾਂ ਦੇ ਥਰੂ ਪਾਣੀ ਆਉਂਦਾ ਵਾ, ਗੰਦਲਾ ਪਾਣੀ ਆਉਂਦਾ ਵਾ, ਉਹਦੇ ਨਾਲ ਫਸਲਾਂ ਆਪਣੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਵਾ। ਤੇ ਆਹ ਤੁਸੀਂ ਖੁਦ ਹਾਲਾਤ ਦੇਖ ਸਕਦੇ ਜੇ। ਅਗਲੇ ਬੰਨੇ ਆਪਣੇ ਜਿਹੜੇ ਆ ਸੰਪਰਦਾਵਾਂ ਵਾ ਉਹ ਆਈਆਂ ਵਾ, ਉਹ ਕਿਸਾਨ ਭਰਾਵਾਂ ਦਾ ਸਾਥ ਦੇ ਰਹੀਆਂ ਵਾ। ਸੰਗ ਜੀ ਦੇਖ ਸਕਦੇ ਜੇ ਕਿ ਆ ਬਾਬਾ ਤਾਰਾ ਸਿੰਘ ਸੰਪਰਦਾ ਸਰਹਾਲੀ ਸਾਹਿਬ ਤੋਂ ਵੀ ਆਏ ਆ ਤੇ ਪ੍ਰਸ਼ਾਦਾ ਪਾਣੀ ਛਕਾ ਰਹੇ ਆ ਜਿਹੜੇ ਇੱਥੇ ਵੀਰ ਭਰਾ ਆਏ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਤੇ ਵਾਹਿਗੁਰੂ ਜੀ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਇਹ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਸੁੱਖਾ ਸਿੰਘ ਜੀ।
ਅੱਛਾ ਜੀ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਉਹ ਸਾਧੂ ਨੇ ਜਿਨ੍ਹਾਂ ਨੇ ਪਿਛਲੀ ਵਾਰੀ ਤੇਈ ਦੇ ਵਿੱਚ ਜਦੋਂ ਪਾਣੀ ਆਇਆ ਸੀਗਾ ਤੇ ਸੰਗਤ ਦੇ ਸਹਿਯੋਗ ਨਾਲ ਹੰਬਲਾ ਮਾਰਿਆ ਸੀਗਾ ਤੇ ਜਿਹੜੇ ਬੰਨਾਂ ਨੂੰ ਨੱਕੇ ਲਾਏ ਸੀਗੇ। ਕੋਈ ਕਹਿੰਦਾ ਨਾ ਵੀ ਬੰਨਾਂ ਨੂੰ ਨੱਕੇ ਨਹੀਂ ਲੱਗਦੇ, ਪਰ ਬਾਬਾ ਤਾਰਾ ਸਿੰਘ ਸੰਪਰਦਾ ਸਰਹਾਲੀ ਸਾਹਿਬ ਨੇ ਬੰਨਾਂ ਨੂੰ ਨੱਕੇ ਵੀ ਲਾ ਦਿੱਤੇ ਸੀਗੇ। ਤੇ ਅੱਜ ਹੁਣ ਇਹ ਵੀਰ ਜੀ ਹੁਣੀ ਪ੍ਰਸ਼ਾਦਾ।
ਇੱਥੇ ਲੰਗਰ ਪਾਣੀ ਦਾ ਪ੍ਰਬੰਧ, ਚਾਹ ਦਾ, ਤੋੜੇ ਭਰਨ ਦਾ, ਮਿੱਟੀ ਦਾ।
ਅੱਛਾ ਜੀ, ਅੱਛਾ ਚੱਲ ਰਿਹਾ ਕੰਮ ਜੀ।
ਸਰਹਾਲੀ ਸਾਹਿਬ ਤੋਂ ਸੰਗਤ ਲੈ ਕੇ ਆਏ।
ਵਾਹਿਗੁਰੂ ਵਾਹਿਗੁਰੂ। ਵੇਖੋ ਜੀ, ਇੱਕ ਤੇ ਜੇਸੀਬੀ ਮਸ਼ੀਨਾਂ ਵੀ ਲੈ ਕੇ ਆ ਰਹੇ ਆ, ਨਾਲ ਲੰਗਰ ਪਾਣੀ ਵੀ ਲੈ ਕੇ ਆ ਰਹੇ ਆ, ਤੇ ਉਸ ਤੋਂ ਵੀ ਤਗੜੀ ਗੱਲ ਦੱਸ ਰਿਹਾ ਕਿ ਨਾਲ ਸੰਗਤ ਵੀ ਲੈ ਕੇ ਆ ਰਹੇ ਆ ਪਿੰਡਾਂ ਦੇ ਵਿੱਚੋਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ, ਤਾਂ ਜੋ ਅਸੀਂ ਅੱਜ ਦੁੱਖ ਦੀ ਘੜੀ ਦੇ ਵਿੱਚ ਆਪਣੇ ਭੈਣ ਭਰਾਵਾਂ ਦਾ ਸਾਥ ਦਈਏ। ਸੋ ਜਿੱਦਾਂ ਇਹ ਸੰਪਰਦਾ ਸਾਥ ਦੇ ਰਹੀ ਆ, ਅਸੀਂ ਹੋਰ ਸੰਪਰਦਾਵਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅੱਜ ਮੌਕਾ ਹੈਗਾ ਵਾ ਆਪਾਂ ਆਪਣੇ ਭੈਣ ਭਰਾਵਾਂ ਨਾਲ ਖੜੀਏ। ਵਾਹਿਗੁਰੂ।
ਹਰ ਕਿਸੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆ ਦੇਖ ਸਕਦੇ ਤੁਸੀਂ ਕਿੱਦਾਂ ਲੰਗਰ ਲਾਏ ਜਾ ਰਹੇ ਆ ਤੇ ਪ੍ਰਸ਼ਾਸਨ ਵੀ ਆਪਣਾ ਬਣਦਾ ਜਿਹੜਾ ਸਹਿਯੋਗ ਵਾ ਉਹ ਵੀ ਦੇ ਰਿਹਾ ਵਾ। ਇਧਰਲੇ ਬੰਨੇ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਜਿਹੜੇ ਤੋੜੇ ਆ ਉਹ ਭਰੇ ਜਾ ਰਹੇ ਆ, ਮਿੱਟੀ ਦੇ ਤੋੜੇ ਭਰੇ ਜਾ ਰਹੇ ਆ, ਤਾਂ ਜੋ ਆਪਾਂ ਜਿਹੜਾ ਰਲ ਮਿਲ ਕੇ ਬੰਨ ਜਿਹੜਾ ਉਹ ਬੰਨੀਏ। ਤੇ ਮੈਂ ਤੁਹਾਨੂੰ ਅਗਲੇ ਬੰਨੇ ਮਿੱਟੀ ਦੇ ਤੋੜੇ ਵੀ ਜਿਹੜੇ ਦਿਖਾ ਰਿਹਾ ਵਾਂ। ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਇਹ ਵੀਰ ਵੀ ਆਏ ਆ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਸ਼ਾਹਕੋਟ ਤੋਂ ਭਾਜੀ।
ਸ਼ਾਹਕੋਟ ਤੋਂ। ਮੈਨੂੰ ਪਲੇਅਰ ਲੱਗਦੇ ਹਨਾ ਕਿਸੇ ਕਬੱਡੀ ਦੇ?
ਕਬੱਡੀ ਖੇਡਦੇ ਭਾਜੀ।
ਹਾਂ, ਸਰੀਰ ਤੋਂ ਪਤਾ ਲੱਗਦਾ ਵਾ ਹਨਾ, ਸ਼ਰਾਬੀ ਦੀ ਜਿਹੜੀ ਹੁੰਦੀ ਹੈ ਨਾ ਸਮੈਲ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਸ਼ਰਾਬੀ ਆ। ਠੀਕ ਹੈ ਜੀ। ਤੇ ਇਹ ਵੀਰ ਦੀ ਜਿਹੜੀ ਦੇਖ ਰੇਖ ਉਹਦੇ ਤੋਂ ਪਤਾ ਲੱਗਿਆ ਕਿ ਵੀਰ ਜਿਹੜਾ ਲੱਗਦਾ ਵਾ ਸਪੋਰਟਸ ਪਲੇਅਰ ਆ। ਤੇ ਇਹ ਸ਼ਾਹਕੋਟ ਤੋਂ ਵੀਰ ਆਏ ਆ ਕਿਸਾਨਾਂ ਦੇ ਹਮਦਰਦੀ ਬਣ ਕੇ, ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਪਿੰਡ ਖਾਨਪੁਰ ਰਾਜਪੂਤਾਂ ਰਾਜਪੂਤਾਂ ਤੋਂ ਆਏ ਆ। ਤੇ ਅਗਲੇ ਬੰਨੇ ਤੁਹਾਨੂੰ ਦਿਖਾ ਰਿਹਾ ਵਾਂ ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਉਹ ਵੀ ਆਪਣਾ ਬਣਦਾ ਸਹਿਯੋਗ ਦੇ ਰਹੀਆਂ ਵਾ। ਤੇ ਐਸਡੀਆਰਐਫ ਜੀ, ਐਸਡੀਆਰਐਫ ਦੀ ਟੀਮਾਂ। ਤੇ ਅਗਲੇ ਬੰਨੇ ਜਿਹੜਾ ਆ ਤੋੜੇ ਭਰੇ ਜਾ ਰਹੇ ਆ ਮਿੱਟੀ ਦੇ। ਉਹ ਠੀਕ ਆ ਵੀਰ ਜੀ? ਤੇ ਮਿੱਟੀ ਦੇ ਤੋੜੇ ਭਰੇ ਜਾ ਰਹੇ ਆ ਤੇ ਉਹ ਵੀ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਵਾਹਿਗੁਰੂ ਭਲਾ ਕਰੇ ਸਾਰਿਆਂ ਦਾ। ਆ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਮਿੱਟੀ ਦੇ ਤੋੜੇ ਆ ਵੀਰ ਭਰਾ ਆਪਣੇ ਭਰ ਰਹੇ ਆ, ਤਾਂ ਜੋ ਇਸ ਬੰਨ ਨੂੰ ਜਿਹੜਾ ਬੰਨ ਟੁੱਟ ਚੁੱਕਿਆ ਵਾ ਉਹਨੂੰ ਭਰਿਆ ਜਾ ਸਕੇ। ਅਗਲੇ ਬੰਨੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਉਹ ਵੀ ਆਪਣਾ ਜਿਹੜਾ ਸਹਿਯੋਗ ਆ, ਆਪਣਾ ਜਿਹੜੀ ਨਾਲ ਦੇ ਨਾਲ ਆਪਣੀ ਪੂਰੀ ਸਾਥ ਦੇ ਰਹੀਆਂ ਵਾ। ਤੇ ਤੁਸੀਂ ਦੇਖ ਸਕਦੇ ਜੇ ਵੀ ਬੰਨ ਜਿਹੜਾ ਟੁੱਟਾ ਵਾ ਤੇ ਉਹਨੂੰ ਭਰਨ ਵਾਸਤੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਆਈਆਂ ਵਾ। ਤੇ ਇਹਨਾਂ ਨੂੰ ਪੁੱਛਦੇ ਆ ਵੀ ਇਹ ਭੈਣਾਂ ਕਿੱਥੋਂ ਆਈਆਂ ਵਾ ਤੇ ਤੋੜੇ ਭਰ ਰਹੀਆਂ ਵਾ। ਸੋ ਹੱਥ ਜੋੜ ਕੇ ਬੇਨਤੀ ਆ ਸਾਡੇ ਭੈਣ ਭਰਾਵਾਂ ਅੱਗੇ ਕਿ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚਾਈ ਜਾਵੇ, ਚਾਹੇ ਟਰਾਲੀਆਂ ਤੇ ਪਹੁੰਚਾਈ ਜਾਵੇ ਜਾਂ ਕਿਸੇ ਵੀ ਤਰੀਕੇ ਨਾਲ ਪਹੁੰਚਾਈ ਜਾਵੇ, ਤਾਂ ਜੋ ਆਪਾਂ ਜਿਹੜੇ ਬੰਨ ਵਾ ਇੱਕ ਦੂਜੇ ਸਹਿਯੋਗ ਨਾਲ ਬੰਨ ਸਕੀਏ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ ਕਿੱਥੋਂ ਆਏ ਆਪਾਂ ਜੀ? ਲੱਖ ਵਰਿਆਂ ਤੋਂ ਜੀ। ਤੇ ਨਰੇਗਾ ਵਾਲੀਆਂ ਭੈਣਾਂ ਵਾ ਹਨਾ? ਆ ਦੇਖੋ ਨਰੇਗਾ ਦੀਆਂ ਜਿਹੜੀਆਂ ਭੈਣਾਂ ਵਾ ਉਹ ਅੱਗੇ ਤੁਹਾਨੂੰ ਪਤਾ ਵਾ ਕਿ ਜਿਹੜੇ ਰੋਡ ਸਾਫ਼ ਕਰਦੀਆਂ ਹੁੰਦੀਆਂ ਵਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਕਰਦੀਆਂ ਹੁੰਦੀਆਂ, ਪਰ ਅੱਜ ਇੱਥੇ ਸੇਵਾ ਕਰ ਰਹੀਆਂ ਵਾ, ਆ ਮਿੱਟੀ ਬੰਨ ਰਹੀਆਂ ਵਾ। ਤੇ ਮਾਤਾ ਜੀ ਕਦੋਂ ਕਦੇ ਆਏ ਆਪਾਂ ਜੀ?
ਅਸੀਂ ਜਿੱਦਣ ਦੇ ਹਨਾ ਬੰਨਦੇ ਮਿੱਟੀ ਤੁਰੀ ਆ ਉਦਣ ਦੇ, ਜਿੱਦਣ ਦੇ ਪਾਣੀ ਆਇਆ ਉਦਣ ਦੇ ਬੰਨਦੇ ਪਾਉਣੇ ਤੇ।
ਅੱਛਾ ਜੀ। ਵਾਹਿਗੁਰੂ, ਵੇਖੋ ਮੇਰੀਆਂ ਬਜ਼ੁਰਗ ਮਾਵਾਂ ਵਾ, ਅੱਜ ਇਹਨਾਂ ਨੂੰ ਰੈਸਟ ਕਰਨ ਦੀ ਲੋੜ ਵਾ, ਪਰ ਫਿਰ ਵੀ ਆਪਣੇ ਕਿਸਾਨ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਤੀਆਂ ਵਾ ਵੀ ਸਾਡੇ ਭਰਾ ਵਾ ਜਿਹੜੇ ਦੁੱਖ ਦੀ ਕੰਡੀਸ਼ਨ ਦੇ ਵਿੱਚ ਆ, ਵੀ ਸਾਡਾ ਰਾਮ ਕੀਤਾ ਕੀ ਕਹੂਗਾ ਵੀ ਜੇਕਰ ਸਾਡੇ ਭਰਾ ਹੀ ਦੁੱਖ ਦੀ ਮੁਸੀਬਤ ਦੇ ਵਿੱਚ ਅੜੇ ਰਹਿ। ਆ ਤੁਸੀਂ ਦੇਖ ਸਕਦੇ ਸਾਹਮਣੇ ਤੋੜੇ ਆ ਤੇ ਕੋਈ ਵੀਰ ਭਰਾ ਤੋੜਿਆਂ ਦੀ ਸੇਵਾ ਵੀ ਕਰ ਸਕਦਾ। ਖਾਲੀ ਤੋੜਿਆਂ ਦੀ ਸੇਵਾ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਤਗੜੀ ਸੇਵਾ ਵਾ। ਸੋ ਕੋਈ ਵੀਰ ਭਰਾ ਇੱਥੇ ਆਣ ਕੇ ਰੇਤਾ ਦੀ ਕਈਆਂ ਦੀ ਸੇਵਾ ਕਰ ਸਕਦਾ ਵਾ, ਬੱਠਲਾਂ ਦੀ ਲਿਆ ਕੇ ਸੇਵਾ ਕਰ ਸਕਦਾ ਵਾ। ਜੇਕਰ ਕਿਸੇ ਵੀਰ ਨੂੰ ਰੱਬ ਨੇ ਜੇਸੀਬੀਆਂ ਜਾਂ ਕੋਈ ਵੀ ਇਹੋ ਜਿਹੀਆਂ ਪੋਕਲੈਨਾਂ ਵਗੈਰਾ ਦਿੱਤੀਆਂ ਵਾ ਜਿਹੜੀਆਂ ਬੰਨ ਬੰਨਣ ਦੇ ਵਿੱਚ ਸਹਾਇਕ ਹੁੰਦੀਆਂ ਵਾ, ਸੋ ਉਹ ਵੀਰ ਭਰਾ ਵੀ ਆ ਸਕਦੇ ਆ। ਇਹ ਏਰੀਆ ਜੀ ਬਾਈ ਬਾਊਪੁਰ ਪਿੰਡ ਵਾ, ਨਾਲ ਇੱਥੇ ਸਾਂਗਰਾ ਪਿੰਡ ਵਾ, ਸੁਲਤਾਨਪੁਰ ਲੋਧੀ ਦੇ ਬਿਲਕੁਲ ਨਜ਼ਦੀਕ ਪਿੰਡ ਆ ਜਾਂਦਾ ਏ। ਸੋ ਆ ਤੁਸੀਂ ਖੱਬੇ ਬੰਨੇ ਮੇਰੇ ਦੇਖ ਸਕਦੇ ਵੀ ਸਾਰਾ ਦਰਿਆ ਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ ਤੇ ਇਧਰਲੇ ਬੰਨੇ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਆ ਵੀ ਉਹ ਸੇਵਾ 'ਚ ਲੱਗੇ ਆ। ਤੇ ਦੂਜਾ ਤੋੜੇ ਭਰ ਰਹੇ ਆ ਜੀ। ਆ ਅੱਜ ਦੇ ਹਾਲਾਤ ਆ ਸੰਗਤ ਜੀ। ਸੋ ਜਰੂਰ ਇੱਕ ਦੂਜੇ ਦਾ ਸਾਥ ਦਿਓ।